ਮੈਂ ਨੀ ਸਹੁਰੇ ਜਾਣਾ ਕੁੜੀਓ, ਮੈਂ ਨੀ ਸਹੁਰੇ ਜਾਣਾ।
ਕਿਉਂ ਨੀ ਸਹੁਰੇ ਜਾਣਾ ਧੀਏ, ਕਿਉਂ ਨੀ ਸਹੁਰੇ ਜਾਣਾ?
ਮੈਂ ਨੀ ਸਹੁਰੇ ਜਾਣਾ ਕੁੜੀਓ, ਮੈਂ ਨੀ
ਕਿਉਂ ਨੀ ਸਹੁਰੇ ਜਾਣਾ ਧੀਏ, ਕਿਉਂ ਨੀ ਸਹੁਰੇ ਜਾਣਾ?
ਸਹੁਰੇ ਹੈ ਨੀ ਕੜਪ ਮੇਰਾ ਸਹੁਰਾ ਸੁਭਾਅ ਦਾ ਅੜਬ ਕੁੜੀਓ, ਮੈਂ ਨੀ
ਸਹੁਰੇ ਜਾਣਾ। ਕਿਉਂ ਨੀ ਸਹੁਰੇ ਜਾਣਾ ਧੀਏ, ਕਿਉਂ ਨੀ ਸਹੁਰੇ ਜਾਣਾ?
ਕਿਉਂ ਨੀ ਸਹੁਰੇ ਜਾਣਾ ਨੀ ਮੈਂ, ਕਿਉਂ ਨੀ ਸਹੁਰੇ ਜਾਣਾ? ਸਹੁਰੇ ਹੈ ਨੀ ਬੋਲਾ ਮੇਰਾ ਜੇਠ ਬੜਾ ਬੋਲਾ ਕੁੜੀਓ, ਮੈਂ ਨੀ ਸਹੁਰੇ ਜਾਣਾ।
ਕਿਉਂ ਨੀ ਸਹੁਰੇ ਜਾਣਾ ਧੀਏ, ਕਿਉਂ ਨੀ ਸਹੁਰੇ ਜਾਣਾ?
ਸਹੁਰੇ ਹੈ ਨੀ ਤੌੜੀ ਮੇਰੀ ਨੰਦ ਸੁਭਾਅ ਦੀ ਕੌੜੀ ਕੁੜੀਓ, ਮੈਂ ਨੀ ਸਹੁਰੇ ਜਾਣਾ।
ਕਿਉਂ ਨੀ ਸਹੁਰੇ ਜਾਣਾ ਧੀਏ, ਕਿਉਂ ਨੀ ਸਹੁਰੇ ਜਾਣਾ?
ਕਿਉਂ ਨੀ ਸਹੁਰੇ ਜਾਣਾ ਬੀਬੀ, ਕਿਉਂ ਨੀ ਸਹੁਰੇ ਜਾਣਾ? ਸਹੁਰੇ ਹੈ ਨੀ ਕਚਰਾ ਮੇਰਾ ਦਿਓਰ ਸੁਭਾਅ ਕਚਰਾ ਕੁੜੀਓ, ਮੈਂ ਨੀ ਸਹੁਰੇ ਜਾਣਾ।
ਕਿਉਂ ਨੀ ਸਹੁਰੇ ਜਾਣਾ ਬੀਬੀ, ਸਹੁਰੇ ਪਾਉ ਜਾਣਾ। ਸਹੁਰੇ ਪਾਉ ਜਾਣਾ ਬੀਬੀ, ਸਹੁਰੇ ਪਾਉ ਜਾਣਾ।
ਆਖਰੀ ਗੱਲ ਸੁਣ ਲਓ।
ਹਾਂ, ਸੁਣਾ ਭੈਣੇ।
ਸਹੁਰੇ ਹੈ ਨੀ ਪੁਤਲਾ ਤੁਹਾਡਾ ਜੀਜਾ ਬੋਲੇ ਤੁਤਲਾ ਕੁੜੀਓ,
ਨੀ ਮੈਂ ਮਰ ਜਾਵਾਂ। ਸਹੁਰੇ ਪਾਊਗਾ ਜਾਣਾ ਬੀਬੀ, ਸਹੁਰੇ ਪਾਊਗਾ ਜਾਣਾ। ਸਹੁਰੇ ਪਾਊਗਾ ਜਾਣਾ ਬੀਬੀ, ਸਹੁਰੇ ਪਾਊਗਾ ਜਾਣਾ।
ਸਹੁਰੇ ਇੱਕ ਮਿੰਟ।
ਕੁੜੀਓ ਆਪਾਂ ਖੜੀਆਂ।
ਸਹੁਰੇ ਹੈ ਨੀ ਪਾਵੇ ਮੈਨੂੰ ਉਹਦੀ ਬੋਲੀ ਸਮਝ ਨਾ ਆਵੇ ਕੁੜੀਓ, ਮੈਂ ਸਹੁਰੇ ਸਹੁਰੇ
ਜਾਣਾ। ਜਾਣਾ ਹੀ ਪਊਗਾ ਸਹੁਰੇ।
ਜਿੱਥੇ ਕੁੜੀਓ ਆਪਾਂ ਖੜੀਆਂ, ਉੱਥੇ ਕਰੋ ਗੁਹਾਰਾ ਕੁੜੀਓ, ਕੋਈ ਦਿਨ ਨੀ ਕੋਈ ਦਿਨ ਕਰੋ ਬਹਾਰਾ ਕੁੜੀਓ, ਕੋਈ ਦਿਨ ਨੀ ਕੋਈ ਦਿਨ ਕਰੋ ਬਹਾਰਾ ਕੁੜੀਓ, ਕੋਈ ਦਿਨ ਨੀ ਕੋਈ ਦਿਨ ਕਰੋ ਬਹਾਰਾ ਕੁੜੀਓ, ਕੋਈ ਦਿਨ ਨੀ ਕੋਈ ਦਿਨ ਕਰੋ ਬਹਾਰਾ।
ਅੱਛਾ, ਪੇਕੇ ਦੋਨੇ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਪੇਕੇ ਦੋਨੇ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਸੂ ਕਹਿੰਦੇ ਬਹਿ ਕੇ ਕੋਲਾਂ ਬੋਲਦੀਆਂ। ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ।
ਹਾਏ ਵੇ ਨਰੰਜਨਾ ਕਾ ਤੋਰ ਉਹਨੇ, ਸੂਬੇ ਨਰੰਜਨਾ ਕਾ ਤੋਰ ਉਹਨੇ। ਹਾਏ ਵੇ ਗਵਾਚੀ ਨੇ ਤੂੰ ਕੁੱਟ ਕੇ ਕੱਢੀ ਆ ਟੁੱਟੜਿਆ।
ਕੱਢੀ ਮੇਰੀ ਬਹੂ ਗਵਾ।
ਮੈਂ ਲੈ ਉਹ ਮੇਰੇ ਘਰੋਂ ਪਿੱਟ ਕੇ ਗਈ ਆ, ਕਹਿੰਦੀ ਮੈਨੂੰ ਅੱਧੀ ਅੱਧੀ ਰਾਤ ਕੁੱਟਦਾ ਰਾਜਾ। ਨਹੀਂ ਆ, ਉਹ ਚਾਚੀ ਘਰ ਨੂੰ ਜਾਂਦੀ ਸੀ, ਚਾਚੀ ਘਰੇ ਗਈ ਆ।
ਨਾ ਨਾ, ਸਾਡੇ ਨਹੀਂ ਆਈ।
ਨਾ ਤੇ ਤਾਂ ਬਹੂ ਸਾਂਭੀ ਨਹੀਂ ਜਾਂਦੀ, ਹੱਦ ਹੋ ਗਈ।
ਬਹੂ ਗਵਾਚੀਆਂ ਸੀ ਅੱਜ, ਮੈਨੂੰ ਆਖਿਆ ਸੀ ਤੂੰ ਤਿਆਰ ਹੋ ਜਾ।
ਵੇਖਣ ਗਈ।
ਆ ਗੜੀ।
ਕੋਈ ਮੇਰੀ ਗੱਲ ਸੁਣ, ਤੂੰ ਰੁੱਸੀ ਕਾਹ ਤੋਂ ਹੈ?
ਮੈਂ ਨਹੀਂ, ਮੈਂ ਤਾਂ ਗੁੱਸੇ ਆ।
ਰੁੱਸੀ ਤਾਂ ਕਾਹ ਤੋਂ ਹੈ?
ਮੈਂ ਤੇਰੇ ਨਾਲ ਗੁੱਸੇ ਆ।
ਕਾਹ ਤੋਂ ਕਾਹ ਤੋਂ?
ਤੂੰ ਕਾਟੇ ਨੀ ਲੈ ਕੇ ਦਿੰਦਾ, ਤੀਆਂ ਆ ਗਈਆਂ।
ਮੈਂ ਕਾਟੇ ਲੈ ਕੇ ਕਾਟੇ ਲੈ ਕੇ ਦੂੰ, ਬਾਹਲੇ ਸੋਹਣੇ ਕੱਢ ਲੈ ਕੇ। ਗੱਲ ਦੱਸ ਤੇਰੀ ਮੈਂ ਮੈਂ ਤਾਂ ਸੋਹਣੀ ਬਣਾ ਕੇ ਲੈ ਕੇ ਤੀਆਂ ਤੂੰ ਦੱਸ
ਮੈਂ
ਆ ਫੁਲਕਾਰੀ ਲੈ
ਮੈਂ
ਗੱਲ ਗੱਲ ਕੀ ਹੈ, ਦੱਸ।
ਦੇ, ਲੈ ਲੈ ਫੁਲਕਾਰੀ ਲੈ ਕੇ ਦੇ ਦੇ।
ਮੇਰੇ ਮਾਹੀਆ ਮੈਨੂੰ ਕਾਟੇ ਕਰਾ ਦੇ ਵੇ, ਮੈਂ ਤਾਂ ਪਾ ਕੇ ਫਿਰ ਤੀਆਂ ਵਿੱਚ ਜਾਣਾ ਵੇ।
ਉਹ ਕਾਟੇ ਕਰਾ ਦਿੰਦਾ, ਮੈਂ ਹੁਣ ਕੀ ਕਰਾਂ?
ਕਰਾ ਕੇ ਦੇਣੇ ਪੈਣਗੇ। ਜਿਹੜਾ ਰੋਜ਼ ਬੱਬਰ ਭੰਦਾ ਰਿਹਾ, ਉਹ ਇੱਥੇ ਆ ਕੇ ਤੇ ਕਰਾਉਣੇ ਪੈਣਗੇ।
ਐ ਕੀ ਝੋਨਾ ਹੀ ਮੱਚ ਗਿਆ, ਝੋਨਾ ਮੱਚ ਗਿਆ।
ਜੇ ਕਾਂਟੇ ਤੇ ਨਿਬੜ ਜਾ ਨਿਬੇੜ ਲਾ,
ਮੈਂ ਤੈਨੂੰ ਫੇਰ ਕਰਾ ਦੂੰਗਾ, ਤੂੰ ਰੌਲਾ ਨਾ ਪਾਇਆ ਕਰ। ਚੱਲ ਚੱਲ ਕਰਾ
ਨਹੀਂ, ਮੈਂ ਤਾਂ ਹੁਣੇ ਕਰੂੰ।
ਕਰਾ ਦੇ।
ਨੀ ਸੋਹਣੀਏ, ਤੈਨੂੰ ਕਾਟੇ ਕਰਾ ਦੂੰਗਾ, ਕਾਟੇ ਕਰਾ ਕੇ ਨੀ ਤੇਰੇ ਕੰਨਾਂ ਵਿੱਚ ਪਾ ਦੂੰਗਾ।
ਹਾਏ
ਇੱਕ ਤਾਂ ਸੋਹਣੀ ਬਾਹਲੀ ਸਾਂਭ ਕੇ ਰੱਖਣੀ ਪੈਂਦੀ ਕਰਾ ਕੇ।
ਅੱਛਾ।
ਐਡਾ ਹੁਸਨ ਵੇਖ ਕੇ ਢਿੱਡ ਮੱਚ ਗਿਆ ਮੇਰਾ ਨੀ, ਕੁੜਤਾ ਪਾਟ ਗਿਆ।
ਜ਼ੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਤੀਆਂ, ਜ਼ੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਤੀਆਂ, ਜ਼ੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਤੀਆਂ, ਜ਼ੋਰ ਲੱਗੀਆਂ।
ਮਹੀਨਾ ਤੀਆਂ ਦੇ, ਸਾਉਣ ਮਹੀਨਾ ਤੀਆਂ ਦੇ,
ਬੱਲੇ ਹੋਈਆਂ ਇਕੱਠੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ।
ਚਾਰ ਜਣੇ ਵੀ ਵੜ ਸਕਦੇ ਹੋ, ਕੋਈ ਗੱਲ
ਵੀਰ ਤੋਂ ਪਿਆਰੀ ਜਗਜੀ ਬਾਬੋ, ਲੱਗੇ ਚੰਗੀ ਬਾਬੋ, ਲੱਗੇ ਵੀਰ ਤੋਂ ਪਿਆਰੀ ਜਗਜੀ ਬਾਬੋ।
ਲੋਕਾਂ ਦੇ ਘਰ ਆਉਣ ਨਾ ਮਨ ਮੇਰੇ ਵਿੱਚ ਚਾ, ਲੋਕਾਂ ਦੇ ਘਰ ਆਉਣ ਨਾ ਮਨ ਮੇਰੇ ਵਿੱਚ ਚਾ, ਨੀ ਸਹੁਰੇ ਦੀ ਜਾਈਏ ਪੰਗੇ ਪਰਾਉਣੀ ਆ, ਪੰਗੇ ਪਰਾਉਣੀ ਆ, ਨੀ ਸਹੁਰੇ ਦੀ ਜਾਈਏ ਪੰਗੇ ਪਰਾਉਣੀ ਆ, ਨੀ ਸਹੁਰੇ ਦੀ ਜਾਈਏ।
ਨੀ ਸਹੁਰੇ ਦੀ ਜਾਈਏ ਸਾਉਣ ਦਾ ਮਹੀਨਾ ਜੀ ਨਾ ਕਰਦਾ ਸਹੁਰੇ ਜਾਣ ਨੂੰ, ਸਾਉਣ ਦਾ ਮਹੀਨਾ ਜੀ ਨਾ ਕਰਦਾ ਸਹੁਰੇ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕਰਦਾ ਜਾਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ, ਮੁੰਡਾ ਫਿਰੇ ਨੀ ਸੱਤ ਸੁਨੱਖੀਏ ਨੋ ਸੱਸ ਨੱਚੀਏ, ਆ ਨੀ ਸੁਨੱਖੀਏ ਨੋ ਸੱਸ ਨੱਚੀਏ, ਆ ਨੀ ਸੁਨੱਖੀਏ ਨੋ ਸੱਸ ਨੱਚੀਏ, ਆ ਨੀ ਸੁਨੱਖੀਏ ਨੋ ਸੱਸ ਨੱਚੀਏ।
ਜੱਗ ਜਿਉਣ ਵੱਡੀਆਂ
ਪਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ, ਜੱਗ ਜਿਉਣ ਵੱਡੀਆਂ ਜੱਗ ਪਾਣੀ ਮੰਗੇ ਦੁੱਧ ਦਿੰਦੀਆਂ, ਜੱਗ ਜਿਉਣ ਵੱਡੀਆਂ
ਪਰਜਾਈਆਂ, ਪਾਣੀ ਮੰਗੇ ਦੁੱਧ।
ਥਾਂ ਵਾਲਿਓ ਵੇ ਉੱਠ ਲੱਦੇ ਨੇ ਬਠਿੰਡੇ ਨੂੰ, ਥਾਂ ਵਾਲਿਓ ਵੇ ਉੱਠ ਲੱਦੇ ਨੇ ਬਠਿੰਡੇ ਨੂੰ, ਤੇਰੀ ਕਾਟ ਲੈ ਦੇ ਖੱਦਰ ਖਾਂਦਾ ਵੇ ਪਿੰਡੇ ਨੂੰ, ਤੇਰੀ ਕਾਟ ਲੈ ਦੇ ਖਾਂਦਾ ਵੇ ਪਿੰਡੇ ਨੂੰ, ਤੇਰੀ ਕਾਟ ਲੈ ਦੇ ਖੱਦਰ ਖਾਂਦਾ ਵੇ ਪਿੰਡੇ ਨੂੰ, ਤੇਰੀ ਕਾਟ ਲੈ ਦੇ।
ਨੀ ਕੁੜੀਓ, ਆਪ ਦਾ ਸ਼ਰਾਬਾਂ, ਮੈਥੋਂ ਟੁੱਟ ਗਈ ਢਾਲ ਵੇ, ਜੈਤੋ
ਦਾ ਕਿਲਾ ਵਿਖਾ ਦੂੰ ਜੇ ਕੱਢੀ ਮਾਂ ਦੀ ਗਾਲ ਵੇ, ਜੈਤੋ ਦਾ ਕਿਲਾ ਵਿਖਾ ਦੂੰ ਜੇ ਕੱਢੀ ਮਾਂ ਦੀ ਗਾਲ ਵੇ, ਜੈਤੋ ਦਾ।
ਅੰਬ ਕੋਲੇ ਇਮਲੀ, ਆਕਾਸ਼ ਕੋਲੇ ਤਾਰਾ, ਅੰਬ ਕੋਲੇ ਇਮਲੀ, ਆਕਾਸ਼ ਕੋਲੇ ਤਾਰਾ, ਲੱਗੀਆਂ ਤੀਆਂ ਵੇ ਤੇ ਜਾ ਪੀਂਘ ਦਾ ਹੁਲਾਰਾ,
ਲੱਗੀਆਂ ਤੀਆਂ ਵੇ ਤੇ ਜਾ ਪੀਂਘ ਦਾ ਹੁਲਾਰਾ, ਲੱਗੀਆਂ ਤੀਆਂ ਵੇ ਤੇ ਜਾ ਪੀਂਘ ਦਾ ਹੁਲਾਰਾ, ਲੱਗੀਆਂ ਤੀਆਂ ਵੇ ਤੇ ਜਾ ਪੀਂਘ ਦਾ ਹੁਲਾਰਾ। ਨੀ ਕੁੜੀਓ।
ਡਾਕਟਰ ਅਮਰਜੀਤ ਕੌਰ ਕੋਟਫੱਤਾ ਹੈ ਔਰ ਤਰਵੈਣੀ ਕਲੱਬ ਦੀ ਮੈਂ ਪ੍ਰੈਜ਼ੀਡੈਂਟ ਹੈ। ਇਹ ਸਾਰੇ ਤਰਵੈਣੀ ਕਲੱਬ ਦੇ ਮੇਰੇ ਮੈਂਬਰ ਤੇ ਅਹੁਦੇਦਾਰ ਮੇਰੇ ਨਾਲ ਅੱਜ ਆਏ ਹੋਏ।
ਅੱਜ ਜਿਹੜੇ ਪ੍ਰੈਸ ਕਾਨਫਰੰਸ ਕੀਤੀ ਗਈ ਕਿਸ
ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਅਸੀਂ ਤੀਜ ਦਾ ਮੇਲਾ, ਵੀਹਵਾਂ ਤੀਜ ਮੇਲਾ ਅਸੀਂ ਮਨਾਉਣ ਜਾ ਰਹੇ ਹਾਂ ਦਸ ਅਗਸਤ ਨੂੰ ਸ਼ਾਮ ਦੇ ਚਾਰ ਵਜੇ। ਉਹ ਸਾਹਮਣੇ ਵਾਲਾ ਜਿਹੜਾ ਸਾਡਾ ਵੈਨੂ ਆ, ਪਲਾਟ ਹੈ, ਉੱਥੇ ਤੀਆਂ ਲੱਗਣੀਆਂ। ਪਹਿਲਾਂ ਇਹ ਤੀਆਂ ਫੇਸ ਥ੍ਰੀ ਦੇ ਪਾਰਕ 'ਚ ਲੱਗਦੀਆਂ ਸੀ। ਹੁਣ ਅਸੀਂ ਇੱਥੇ ਜਿਹੜਾ ਇਹ ਸਾਨੂੰ ਬਹੁਤ ਵਧੀਆ ਲੱਗਿਆ, ਜਗ੍ਹਾ ਅੱਛੀ ਹੈ, ਇੱਥੇ ਤੀਆਂ ਲਾਉਣੇ ਆ। ਇਸ ਵਾਰ ਸਾਡਾ ਵੀਹਵਾਂ ਤੀਜ ਮੇਲਾ ਹੈ।
ਕੀ ਕੀ ਖਾਸ ਰਹੇਗਾ ਜੀ ਇਸ ਦੌਰਾਨ?
ਇਸ ਮੇਲੇ ਦੇ ਵਿੱਚ ਜਿਹੜਾ ਕੁਝ ਵੀ ਵਿਰਾਸਤ ਨਾਲ ਜੁੜਿਆ ਹੁੰਦਾ ਹੈ, ਕਿਉਂਕਿ ਸਾਡੀਆਂ ਜਿਹੜੀਆਂ ਤੀਆਂ ਉਹ ਨਹੀਂ ਹੈਗੀਆਂ ਵੀ ਹੋਟਲ ਚ ਲਾ ਲਈਆਂ, ਸਟੇਜਾਂ ਤੇ ਲਾ ਲਈਆਂ। ਇਹ ਇੱਕ ਨਰੋਲ ਵਿਰਾਸਤੀ ਮੇਲਾ ਹੁੰਦਾ ਹੈ, ਜਿਹਦੇ ਵਿੱਚ ਇੱਥੋਂ ਤੱਕ ਕਿ ਜਿਹੜੇ ਪਾਰਟੀਸਪੈਂਟਸ ਹੈ, ਉਹ ਵੀ ਜੇ ਵਿਰਾਸਤੀ ਪਹਿਰਾਵੇ 'ਚ ਹੋਣਗੇ, ਫੇਰ ਹੀ ਉਹਨਾਂ ਨੂੰ ਪਾਰਟੀਸਪੇਟ ਕਰਨ ਦਿੱਤਾ ਜਾਂਦਾ ਹੈ। ਨਹੀਂ ਤਾਂ ਕੋਈ ਟੌਪ ਜੀਨਾਂ ਵਾਲਿਆਂ ਨੂੰ ਇੱਥੇ ਕਿਸੇ ਨੂੰ ਕੋਈ ਵੀ ਪਾਰਟੀਸਪੇਸ਼ਨ ਨਹੀਂ ਦਿੱਤੀ ਜਾਂਦੀ।
ਆਮ ਦੇਖਿਆ ਜਾਂਦਾ ਤਾਂ ਸਟੇਜਾਂ ਤੇ ਡੀਜੇ ਲਾ ਕੇ ਨੱਚਿਆ ਜਾਂਦਾ ਹੈਗਾ ਜੀ।
ਹਾਂਜੀ, ਉਹ ਕੋਈ ਤੀਆਂ ਨਹੀਂ ਹੈ, ਉਹ ਤਾਂ ਇੱਕ ਸਟੇਜੀ ਪ੍ਰੋਗਰਾਮ ਬਣ ਕੇ ਰਹਿ ਜਾਂਦਾ ਹੈ। ਔਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਦਰਖਤਾਂ ਦੀ ਲਗਾਤਾਰ ਕਟਾਈ ਹੋਣ ਦੇ ਨਾਲ ਸਾਡੇ ਜਿਹੜੇ ਪੀਂਘਾਂ ਪਾਉਣ ਨੂੰ ਸਾਡੇ ਕੋਲ ਦਰਖਤ ਨਹੀਂ ਬਚੇ। ਅਤੇ ਇਹ ਜਿਹੜਾ ਕਲੱਬ ਹੈ, ਹਰ ਸਾਲ ਜਦੋਂ ਵੀ ਤੀਜ ਮੇਲਾ ਮਨਾਉਂਦਾ ਹੈ, ਉਸ ਤੋਂ ਬਾਅਦ ਰੁੱਖ ਵੀ ਲਾਉਂਦੇ ਹੈ, ਕਿਉਂਕਿ ਸਾਨੂੰ ਪਤਾ ਹੈ ਜੇ ਰੁੱਖ ਹੋਣਗੇ ਤਾਂ ਪੀਂਘਾਂ ਪੈਣਗੀਆਂ। ਇਸ ਤੋਂ ਇਲਾਵਾ ਧੀਆਂ ਨੂੰ ਬਚਾਉਣ ਵਾਸਤੇ ਵੀ ਵੱਧ ਤੋਂ ਵੱਧ ਉਪਰਾਲੇ ਕੀਤੇ ਜਾਂਦੇ ਹੈ। ਜੇ ਧੀਆਂ ਹੋਣਗੀਆਂ ਤਾਂ ਤੀਆਂ ਲੱਗਣਗੀਆਂ, ਜੇ ਰੁੱਖ ਹੋਣਗੇ ਤਾਂ ਪੀਂਘਾਂ ਪੈਣਗੀਆਂ।
ਠੀਕ ਹੈ ਜੀ। ਠੀਕ ਹੈ ਜੀ। ਇੱਕ
ਵੇ ਮੇਲਣੇ ਗਿੱਧਾ ਪਊ ਬਥੇਰਾ, ਮੇਲਣੇ ਨੱਚ ਲੈ ਨੀ ਦੇ ਕੇ ਸ਼ੌਂਕ ਦਾ ਗੇੜਾ। ਮੈਂ ਲਖਵੀਰ ਕੌਰ ਮਾਨ ਆਪ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਤੀਆਂ ਬਾਰੇ ਕੁਝ ਕੁ ਗੱਲਾਂ ਸਾਂਝੀਆਂ ਕਰਾਂਗੀ। ਪੁਰਾਣੇ ਸਮੇਂ ਵਿੱਚ ਤੀਆਂ ਬਹੁਤ ਹੀ ਧੂਮ-ਧਾਮ ਨਾਲ ਮਨਾਈਆਂ ਜਾਂਦੀਆਂ ਸੀ। ਔਰਤਾਂ ਸਜ ਧਜ ਕੇ ਜਾਂਦੀਆਂ ਸੀ। ਉੱਥੇ ਖੀਰ ਪੂੜੇ ਖੀਰ ਪੂੜੇ ਭਰਾ ਭਰਜਾਈਆਂ, ਸੱਸਾਂ ਨਨਾਣਾਂ 'ਤੇ ਬੋਲੀਆਂ ਪਾਉਂਦੀਆਂ ਸੀ। ਸੱਸਾਂ ਨਨਾਣਾਂ ਨਾਲ ਉਹ ਆਪਣੇ ਮਨ ਦੇ ਵਲਵਲੇ ਪੇਸ਼ ਕਰਦੀਆਂ ਸੀ। ਉਹ ਆਪਦੀ ਮਾਂ ਨੂੰ ਪਿਆਰ ਭਰਾ ਸੁਨੇਹਾ ਵੀ ਭੇਜਦੀਆਂ ਸੀ। ਸਾਉਣ ਚੜ੍ਹ ਗਿਆ, ਤੀਆਂ ਦੇ ਦਿਨ ਆਏ, ਘੱਲੀ ਮਾਏ ਚੰਨ ਵੀਰ ਨੂੰ। ਜਦੋਂ ਵੀਰ ਆਉਂਦਾ ਹੈ ਤੇ ਉਹ ਫਿਰ ਬੋਲੀ ਪਾਉਂਦੀਆਂ, ਉਹ ਵੀਰ ਮੇਰਾ ਕੁੜੀਓ, ਹੱਥ ਛਤਰੀ ਰੁਮਾਲ ਪੱਲੇ ਸੇਵੀਆਂ। ਪਰ ਉਸ ਸਮੇਂ ਦੇ ਵਿੱਚ ਔਰਤਾਂ ਦੇ ਗਹਿਣੇ ਵੀ ਵੱਖਰੇ ਹੀ ਹੁੰਦੇ ਸੀ। ਉਹਨਾਂ ਦੇ ਕੰਨਾਂ ਵਿੱਚ ਪਿੱਪਲ ਪੱਤੀਆਂ, ਹੱਸ ਸੱਗੀ ਫੁੱਲ ਹੱਸ ਸੱਗੀ ਫੁੱਲ, ਸਿਰਾਂ 'ਤੇ ਟਿੱਕੇ ਸਜਾਏ ਜਾਂਦੇ ਸੀ। ਪਰ ਅਜੋਕੇ ਸਮੇਂ ਵਿੱਚ ਅੱਜ ਕੱਲ੍ਹ ਦੇ ਬੱਚੇ ਇਹਨਾਂ ਚੀਜ਼ਾਂ ਨਾਲੋਂ ਟੁੱਟਦੇ ਜਾ ਰਹੇ ਹੈ। ਅੱਜ ਕੱਲ੍ਹ ਦੀ ਜਨਰੇਸ਼ਨ ਵਿੱਚ ਛੋਟੇ ਛੋਟੇ ਨੈਕਲਸ, ਈਅਰਿੰਗਸ ਅਤੇ ਟੋਪਸਾਂ ਦੀ ਮੈਚਿੰਗ ਹੀ ਰਹਿ ਗਈ ਹੈ। ਇਸ ਜ਼ਮੀਰ ਨੂੰ ਜਿਉਂਦਾ ਰੱਖਣ ਲਈ ਅਸੀਂ ਇਹ ਮੇਲਾ ਤਰਵੈਣੀ ਕਲੱਬ ਵੱਲੋਂ ਦਸ ਅਗਸਤ ਨੂੰ ਕਰਵਾ ਰਹੇ ਹਾਂ। ਇਸ ਮੇਲੇ ਵਿੱਚ ਸਾਡੇ ਵੀਰ ਪਾਲ ਸਿੰਘ ਸਮਾਓ ਆਪਣੀ ਟੀਮ ਸਮੇਤ ਪਹੁੰਚ ਰਹੇ ਹਨ। ਇੱਕ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਸਾਡੇ ਮੈਡਮ ਅਮਰਜੀਤ ਕੌਰ ਕੋਟਫੱਤਾ ਨੂੰ ਪਰਮਾਤਮਾ ਲੰਮੀ ਉਮਰ ਬਖਸ਼ੇ, ਉਹਨਾਂ ਨੂੰ ਤਰੱਕੀਆਂ ਬਖਸ਼ੇ। ਜਿਵੇਂ ਕਿ ਆਖਿਆ ਜਾਂਦਾ ਹੈ, ਤੀਆਂ ਵੇ ਲਵਾਉਣ ਵਾਲਿਆ ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ, ਤੀਆਂ ਵੇ ਲਵਾਉਣ ਵਾਲਿਆ ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ। ਧੰਨਵਾਦ।
ਹਾਂਜੀ, ਅ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਇਹ ਕਰਵਾ ਰਹੇ ਹੋ ਮੇਲਾ ਤੀਆਂ ਦਾ?
ਹਾਂਜੀ, ਮੈਂ Balwinder Kaur Dhillon, retired principal, Triveni club ਦੀ ਮੈਂਬਰ ਹਾਂ ਅਤੇ ਸਾਡਾ ਟੀਚਾ ਹੈ ਪੰਜਾਬੀ ਸੱਭਿਆਚਾਰ ਨੂੰ ਜਿਉਂਦਾ ਰੱਖਣਾ, ਬੱਚਿਆਂ ਨੂੰ ਪੰਜਾਬੀ ਬੋਲੀ ਨਾਲ ਜੋੜਨਾ। ਅਸੀਂ ਹਰੇਕ ਸਾਲ ਵੱਖ ਵੱਖ ਤਰ੍ਹਾਂ ਦੇ ਸੱਭਿਆਚਾਰਕ ਮੁਕਾਬਲੇ ਕਰਾਉਂਦੇ ਹਾਂ ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰ ਇੱਕ ਮਨੁੱਖ ਤਣਾਅ ਭਰੀ ਜ਼ਿੰਦਗੀ ਜਿਉ ਰਿਹਾ। ਸਾਇੰਸ ਦਾ ਯੁੱਗ ਹੈ ਭਾਵੇਂ, ਪਰ ਤਣਾਅ ਬਹੁਤ ਹੈ ਅਤੇ ਇਸ ਕਰਕੇ ਉਸ ਤਣਾਅ ਤੋਂ ਮੁਕਤ ਕਰਨ ਲਈ ਅਸੀਂ ਹਾਸਾ ਠੱਠਾ ਵੀ ਕਰਦੇ ਹਾਂ, ਬੋਲੀਆਂ ਪਾਉਂਦੇ ਹਾਂ, ਨੱਚਦੇ ਹਾਂ, ਗੀਤ ਗਾਉਂਦੇ ਹਾਂ ਅਤੇ ਸਾਰਿਆਂ ਨੂੰ ਖੁਸ਼ੀ ਦਿੰਦੇ ਹਾਂ। ਜੇ ਦੂਜਾ ਖੁਸ਼ ਹੈ ਤਾਂ ਆਪ ਖੁਸ਼ ਹੈ ਅਤੇ ਇਸ ਕਰਕੇ ਸਾਡਾ ਇਹੀ ਟੀਚਾ ਹੈ ਕਿ ਚਾਰੇ ਪਾਸੇ ਖੁਸ਼ੀ ਫੈਲਾਈ ਜਾਵੇ ਅਤੇ ਖੁਸ਼ੀ ਨੂੰ ਜਿਉਂਦਿਆਂ ਰੱਖਿਆ ਜਾਵੇ। ਧੰਨਵਾਦ ਜੀ।
ਜਿਵੇਂ ਤੀਆਂ ਟਿਕਟਾਂ।